ਪਾਰਟੀ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਪਾਰਟੀ ਨੇ ਦੇਖੋ ਜੀ, ਲੋਕ ਜਨ ਸ਼ਕਤੀ ਪਾਰਟੀ ਰਾਮ ਵਿਲਾਸ ਪਾਸਵਾਨ, ਜੋ ਸਾਡੇ ਨੈਸ਼ਨਲ ਮਤਲਬ ਚਿਰਾਗ ਪਾਸਵਾਨ ਜੀ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੇ ਮੈਨੂੰ ਮਤਲਬ ਹੁਕਮ ਲਾਇਆ ਜੀ ਕਿ ਜਿਹੜੀ Patiala ਸੀਟ ਆ, ਇਹਦੇ ਉੱਤੇ ਮੈਂ ਲੜਨਾ, ਚੋਣ ਲੜਨ ਜਾ ਰਿਹਾ ਜੀ। ਸੋ ਸੋ ਸਾਡਾ ਜਿਹੜਾ ਸਮਾਜ ਆ, ਬਹੁਤ ਪਰੇਸ਼ਾਨ ਆ।
ਠੀਕ ਹੈ ਜੀ।
ਸਰਕਾਰਾਂ ਕਾਫੀ ਆਈਆਂ ਨੇ, ਗਈਆਂ ਨੇ, ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤਾਂ ਕਰਕੇ ਮੈਂ ਕਾਫੀ ਸਾਲ ਤੋਂ ਸੰਘਰਸ਼ ਕਰ ਰਿਹਾ। ਸਾਡੇ ਐਸਸੀ ਭਾਈਚਾਰਾ ਜੋ ਵੀ ਨਰੇਗਾ ਦੇ ਵਿੱਚ ਕੰਮ ਕਰਦੇ ਨੇ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਫੈਕਟਰੀ ਦੇ ਵਿੱਚ ਲੱਗਿਆ ਹੋਇਆ, ਕਿਸੇ ਦੀ ਕੋਈ ਮਤਲਬ ਸਰਕਾਰ ਅੱਜ ਤੱਕ ਕੋਈ ਸੁੱਧ ਬੁੱਧ ਨਹੀਂ ਲੈ ਰਹੀ ਜੀ। ਤਾਂ ਕਰਕੇ ਮਤਲਬ ਮੇਰਾ ਜਿਹੜਾ ਖੂਨ ਆ, ਇਹ ਖੌਲਿਆ ਵੀ ਮਤਲਬ ਸਾਡੇ ਸਮਾਜ ਦੀ ਸੁਣਵਾਈ ਹੋਵੇ।
ਤੁਹਾਡੀ ਪਾਰਟੀ ਦੂਜੀਆਂ ਪਾਰਟੀਆਂ ਨਾਲੋਂ ਕੀ ਵੱਖਰੀ ਮੈਨੀਫੈਸਟੋ ਲੈ ਕੇ ਆ ਰਹੀ ਹੈ ਜਾਂ ਕੀ ਤੁਹਾਡਾ ਚੋਣ ਦਾ ਮਨੋਰਥ ਹੈ?
ਸਾਡੀ ਪਾਰਟੀ ਜੀ ਦੇਖੋ, ਰਾਮ ਵਿਲਾਸ ਪਾਸਵਾਨ ਜੀ ਜੋ ਪਹਿਲਾਂ ਸੈਂਟਰ ਦੇ ਵਿੱਚ ਮੰਤਰੀ ਰਹੇ ਨੇ, ਫੂਡ ਸਪਲਾਈ ਮੰਤਰੀ ਰਹੇ ਨੇ, ਰੇਲ ਮੰਤਰਾਲਾ ਸੀ ਇਹਨਾਂ ਕੋਲੇ। ਜਦੋਂ ਫੂਡ ਸਪਲਾਈ ਮੰਤਰੀ ਤੇ ਦੇਖੋ ਜੀ, ਇਹ ਮਤਲਬ ਜੋ ਦੋ ਰੁਪਏ ਕਿੱਲੋ ਵਾਲੀ ਕਣਕ ਆ, ਇਹਨਾਂ ਨੇ ਮਤਲਬ ਲਾਗੂ ਕਰਵਾਈ, ਰਾਸ਼ਨ ਕਾਰਡ ਲਾਗੂ ਕਰਵਾਏ, ਫਿਰ ਬੀ ਐਸ ਐਨ ਐਲ ਦੀ ਜੋ ਟੈਲੀਫੋਨ ਸੀ ਉਹ ਵੀ ਦੇਖੋ ਲੈ ਕੇ ਆਏ। ਸਾਡੇ ਸਮਾਜ ਦੇ ਜੋ ਮਸੀਹ ਤੇ ਜੀ ਇਹ ਰਾਮ ਵਿਲਾਸ ਪਾਸਵਾਨ ਜੀ।
ਬਸ ਬਹੁਤ।
ਹਾਂਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਲੋਕ ਸਭਾ ਉਮੀਦਵਾਰਾਂ ਨੂੰ ਆਪਣੇ ਉਹਨਾਂ ਦੇ ਰਹਿੰਦੀ ਜਨਤਾ 'ਚ?
ਅਪੀ ਦੇਖੋ, ਮੈਂ ਅਪੀਲ ਇਹ ਕਰਨਾ ਚਾਹੁੰਦਾ ਜੀ ਵੀ ਜਿਹੜਾ ਸਾਡਾ ਨਰੇਗਾ ਮਜ਼ਦੂਰ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਓ, ਕਿਉਂਕਿ ਜਿਹੜੀ ਉਹਨਾਂ ਦੀਆਂ ਪਾਲਿਸੀਆਂ ਨੇ, ਉਹਨਾਂ ਦੇ ਜਿਹੜੇ ਬਣਦੇ ਹੱਕ ਨੇ, ਮੈਂ ਉਹਨਾਂ ਨਾਲ ਇਹ ਵਾਅਦਾ ਕਰਦਾ ਵੀ ਉਹਨਾਂ ਨੂੰ ਮੈਂ ਹੱਕ ਉਹਨਾਂ ਦੇ ਦਵਾ ਕੇ ਰਹੂੰਗਾ। ਬਾਕੀ ਜਿਹੜੇ ਵੀ ਸਾਡਾ, ਮੈਂ ਐਸਸੀ ਭਾਈਚਾਰੇ ਚੋਂ ਆ ਦੇਖੋ, ਚਾਹੇ ਸਾਡੇ ਭਾਈਚਾਰਾ ਬਾਹਰ ਐਨ ਆਰ ਆਈ ਭਰਾ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਮੇਰੀ ਵੋਟ ਸਪੋਰਟ ਕਰੋ, ਕਿਉਂਕਿ ਉਹਨਾਂ ਦੇ ਹੱਥ 'ਚ ਹੀ ਬਹੁਤ ਕੁਛ ਆ। ਸੋ ਜੋ ਸਾਡਾ ਸਮਾਜ ਆ, ਸਾਡਾ ਸਮਾਜ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਦੇਖੋ, ਇਦੋਂ ਵਧੀਆ ਮੌਕਾ ਨਹੀਂ ਮਿਲਣਾ। ਬਾਕੀ ਮੈਂ ਪਿੰਡਾਂ ਦੇ ਵਿੱਚ ਜਾਂਦਾ ਜੀ, ਦੇਖੋ ਲੋਕ ਬਹੁਤ ਦੁਖੀ ਨੇ। ਮੈਨੂੰ ਕਹਿੰਦੇ ਨੇ, ਭਰਾ ਜੀ, ਜੇ ਤੁਸੀਂ ਨਾ ਮੈਦਾਨ 'ਚ ਉਤਰਦੇ ਤਾਂ ਅਸੀਂ ਨੇ ਵੋਟ ਜਿਹੜੀ ਨੋਟਾਂ ਨੂੰ ਪਾਉਣੀ ਸੀ, ਤੇ ਹੁਣ ਚਮਕੀਲੇ ਸਿੰਘ ਨੂੰ, ਲੋਕ ਜਨ ਸ਼ਕਤੀ ਪਾਰਟੀ ਨੂੰ, ਰਾਮ ਵਿਲਾਸ ਪਾਸਵਾਨ ਦੀ ਜੋ ਸਾਡਾ ਹੈਲੀਕਾਪਟਰ ਚੋਣ ਨਿਸ਼ਾਨ, ਉਹਨੂੰ ਪਾਵਾਂਗੇ।
ਠੀਕ ਹੈ।